ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ? ਤੁਸੀਂ ਦੱਸੋ, ਸਾਰੇ ਪ੍ਰੈਸ ਵਾਲੇ ਖੜੇ ਹੋ। ਮੇਰੇ ਪੁੱਤ ਦਾ ਕਾਰੋਬਾਰ ਹੈ, ਜੇ ਮੈਂ ਕਹਾਂ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ, ਕੋਈ ਨਾ ਦੇਵੇ, ਦੱਸੋ ਕਿਹਦੇ ਕੋਲੇ ਜਾਵਾਂ? ਈਡੀ ਕੋਲੇ ਜਾਵਾਂ, ਸੀਬੀਆਈ ਕੋਲੇ ਜਾਵਾਂ, ਮਾਨਸਾ ਪੁਲਿਸ ਕੋਲੇ ਜਾਵਾਂ? ਮੈਨੂੰ ਰਾਹ ਤਾਂ ਦੱਸੋ ਕੋਈ, ਮੈਂ ਜਾਵਾਂ ਕਿੱਥੇ? ਇੰਨਾ ਧੱਕਾ ਯਾਰ। ਅੱਜ 6 ਦਿਨ ਹੋ ਗਏ ਮੇਰੀ ਕੰਪਲੇਂਟ ਨੂੰ ਲਿਫਾਫੇ 'ਚ ਬੰਦ ਕਰੀ ਬੈਠੇ ਨੇ ਅੰਦਰ। ਸਾਰੀ ਡਾਕ ਕੱਢ ਦਿੰਦੇ ਨੇ, ਪਰ ਮੇਰੀ ਕੰਪਲੇਂਟ ਨਹੀਂ ਕੱਢਦੇ। ਮੇਰੇ ਕੋਲ ਰਿਸ਼ਵਤ ਨਹੀਂ ਦੇਣ ਨੂੰ, ਕਿੱਥੋਂ ਦੇਵਾਂ? ਪੁੱਤ ਮਾਰਤਾ, ਕਮਾਈ ਸਾਰੀ ਖਾ ਗਏ, ਕਿੱਥੋਂ ਦੇਵਾਂ ਮੈਂ? ਸਾਰਾ ਕੰਮ ਹੋਇਆ ਪਿਆ, ਸਾਰਾ ਕੰਮ ਹੋਇਆ ਪਿਆ। ਇੱਧਰ ਆ ਜਾ, ਉਰੇ ਆ ਜਾ। ਬੋਲਦੀ ਨਹੀਂ, ਉਰੇ ਆ ਜਾ। ਦੱਸੋ, ਤੁਹਾਡੇ ਕੋਲੇ, ਕਿਸੇ ਕੋਲੇ, ਅਧਿਕਾਰੀ ਕੋਲੇ, ਕਿਸੇ ਸੀਨੀਅਰ ਅਧਿਕਾਰੀ ਕੋਲੇ ਜਵਾਬ ਹੈਗਾ ਮੇਰੀ ਗੱਲ ਦਾ ਮੈਨੂੰ?
ਹੁਣ ਪਬਲਿਕ ਮੂਹਰੇ ਸਾਡਾ ਤਾਂ ਜ਼ੋਰ ਆਇਆ ਸੀ ਤਾਂ ਤੁਹਾਡੇ ਕਰਕੇ ਤੁਹਾਡੇ ਸਾਹਮਣੇ ਆਏ ਆ ਵੀ ਕਮ ਸੇ ਕਮ ਪਬਲਿਕ ਤਾਂ ਸਾਡੀ ਸੁਣੂਗੀ ਨਾ, ਸੱਚ ਝੂਠ ਤਾਂ ਸੁਣੂਗੀ। ਉਹ ਤਾਂ ਇੰਟਰਵਿਊਆਂ ਦੇ ਕੇ ਸਫਾਈਆਂ ਦੇ ਕੇ ਜੀ ਸਾਡਾ ਕੋਈ ਲੈਣ ਦੇਣ ਨਹੀਂ, ਸਾਡਾ ਇਹ ਨਹੀਂ, ਸਾਨੂੰ ਪਤਾ ਨਾ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰਨ ਇੱਕ ਵਾਰ। ਅਸੀਂ ਤਾਂ ਜੀ 9 ਮਹੀਨਿਆਂ ਤੋਂ ਅੱਕੇ ਹੋਏ ਆ ਸੋਸ਼ਲ ਮੀਡੀਆ ਤੇ ਆਏ ਆ, ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੁਲਣ ਦਾ। ਸਾਨੂੰ ਇਨਸਾਫ ਚਾਹੀਦਾ ਬਸ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਝ ਖੋਹਿਆ ਤਾਂ ਨਹੀਂ। ਚਾਹੇ ਪੁਲਿਸ ਲਾ ਲਓ, ਚਾਹੇ ਸਰਕਾਰ ਲਾ ਲਓ, ਇਹ ਚੋਰਾਂ ਦਾ ਸਾਥ ਦੇ ਰਹੀ ਹੈ ਤੇ ਜਿਹੜੇ ਦਸਾਂ ਨਹੁੰਆਂ ਦੀ ਕਮਾਈ ਕਰ ਰਹੇ ਆ।
ਅਸੀਂ ਕਿਸੇ ਤੇ ਕਬਜ਼ਾ ਨਹੀਂ ਕਰਦੇ, ਅਸੀਂ ਕਿਸੇ ਤੋਂ ਖੋਹਦੇ ਨਹੀਂ ਕੁਛ, ਅਸੀਂ ਕਿਸੇ ਨੂੰ ਕੁੱਟਦੇ ਮਾਰਦੇ ਨਹੀਂ, ਅਸੀਂ ਘਰੇ ਬਹਿ ਕੇ ਬੁਢਾਪਾ ਟੱਪਾਉਂਦੇ ਆ।
ਸਾਨੂੰ ਆਪਦੀ ਕਮਾਈ ਪੁੱਛਣ ਦਾ ਹੱਕ ਨਹੀਂ ਹੈਗਾ ਵੀ ਭਾਈ ਸਾਡੇ ਜਵਾਕ ਦਾ ਕੀ ਹੈਗਾ ਕੀ ਨਹੀਂ ਹੈਗਾ, ਸਾਨੂੰ ਦੱਸੋ। 2.5 ਸਾਲ ਤਾਂ ਅਸੀਂ ਪਹਿਲਾਂ ਚੁੱਪ ਕਰਕੇ ਉਹਨਾਂ ਦੀਆਂ ਸੁਣੀ ਗਏ ਵੀ ਭਾਈ ਸਾਨੂੰ ਦੱਸੋ ਸਾਡਾ ਕੀ ਕੁਛ ਹਿਸਾਬ ਕਿਤਾਬ ਕੀ ਹੈਗਾ। ਸਾਡੀ 2.5 ਸਾਲਾਂ ਚ ਉਹਨਾਂ ਨੇ ਸੁਣੀ, ਪਤਾ ਨਹੀਂ ਕੀ ਤਾਂ ਇਹਨਾਂ ਦੇ, ਪਤਾ ਨਹੀਂ ਤਾਂ ਕੀ ਦਵਾ ਹੈ ਇਹਨਾਂ ਤੇ ਕਿਸੇ ਕਿਸਮ ਦਾ।
ਸਾਡੇ ਕੋਲੇ ਕੋਈ ਨਹੀਂ, ਅਸੀਂ ਐਸੇ ਬੈਠਾਂਗੇ, ਹੱਥ ਨਾਲ ਖਾਈਏ ਨਾ ਕਿਸੇ ਨੂੰ। ਸਹੀ ਗੱਲ ਨੂੰ ਲੈ ਕੇ ਪੁਲਿਸ ਚੁੱਪ ਕਰ ਜਾਂਦੀ ਹੈ।
ਹੁਣ ਤਾਂ
ਮੈਂ ਇਹ ਗੱਲ ਕਹਿਣਾ ਵੀ ਸਾਨੂੰ ਘੱਟੋ ਘੱਟ ਜੇ ਸਾਡੀ
ਸਾਡੇ ਦਿਮਾਗ 'ਚ ਇਹੀ ਗੱਲ ਵੀ ਵਿਕ ਗਈ। ਸਾਡਾ ਮੀਡੀਆ ਦੇ ਸਾਹਮਣੇ ਆਉਣ ਦਾ ਇੱਕੋ ਇੱਕ ਮਕਸਦ ਹੈ ਵੀ ਸਾਡੇ ਜਿਹੜੇ ਪੁੱਤ ਨੂੰ ਚਾਹਣ ਵਾਲੇ ਲੋਕ ਨੇ, ਸਾਡੀਆਂ ਤਕਲੀਫਾਂ ਉਹਨਾਂ ਤੱਕ ਪਹੁੰਚਣ। ਅਸੀਂ ਅੱਜ ਉਹਨਾਂ ਮੂਹਰੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ। ਅਸੀਂ ਤਾਂ ਹੁਣ
ਉਹਦੇ ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ, ਉਹ ਇਹਨਾਂ ਨੇ ਬਾਹਰ ਕੱਢਤਾ, ਮੈਂ ਕੱਢ ਦਿਓ, ਕੋਈ ਗੱਲ ਨਹੀਂ, ਬਾਕੀ ਦੋ ਤੇ ਤਾਂ ਦੇ ਦਿਓ। ਸ਼ਬੀਰ ਮੋਮਿਨ ਹੈ, ਗੁਰਪ੍ਰੀਤ ਹੈ, ਜਿਨ੍ਹਾਂ ਦੀ ਵਨ ਡਿਜੀਟਲ ਕੰਪਨੀ ਹੈ, ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ। ਮੈਂ ਕਿਹਾ ਜੇ ਜਿਹੜਾ ਤੁਹਾਡਾ ਚਹੇਤਾ ਕੱਢ ਦਿਓ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ FIR ਦੇ ਦਿਓ। ਉਹਦੇ 'ਚ।